ਐਕਸਕਲੂਸਿਵ ਤਸਵੀਰਾਂ ਦਿਖਾ ਦਿੰਦੇ ਹਾਂ ਇਸ ਸਮੇਂ ਦੀਆਂ ਚੰਡੀਗੜ੍ਹ ਸੈਕਟਰ ਸਤਾਰਾਂ ਦੇ ਵਿੱਚ ਜਿਹੜੀ ਇਹ ਬਿਲਡਿੰਗ ਹੈਗੀ ਆ, ਬਿਲਕੁਲ ਡੀਸੀ ਦਫ਼ਤਰ ਦੇ ਨਾਲ ਸਾਹਮਣੇ ਬਿਲਡਿੰਗ ਕਲੈਪਸ ਹੋ ਚੁੱਕੀ ਆ। ਤਸਵੀਰਾਂ ਸੈਕਟਰ ਸਤਾਰਾਂ ਦੀਆਂ, ਜਿੱਥੇ ਗਨੀਮਤ ਇਹ ਰਹੀ ਕਿ ਇੱਥੇ ਹਾਲੇ ਤੱਕ ਕੋਈ ਵੀ ਵਿਅਕਤੀ ਦੇ ਦੱਬੇ ਹੋਣ ਦੀ ਗੱਲਬਾਤ ਸਾਹਮਣੇ ਨਹੀਂ ਆ ਰਹੀ। ਦੱਸਿਆ ਜਾ ਰਿਹਾ ਕਿ ਇਹ ਬਿਲਡਿੰਗ ਦੇ ਵਿੱਚ ਜਿਹੜੇ ਸ਼ੋਰੂਮ ਸੀਗੇ, ਉਹ ਸ਼ੋਰੂਮ ਦੇ ਵਿੱਚ ਜੁਐਲਰਸ ਦੀ ਦੁਕਾਨ ਓਪਨ ਹੋ ਰਹੀ ਸੀ ਤੇ ਉਸ ਦੇ ਵਿੱਚ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਸੀ ਤੇ ਰੈਨੋਵੇਸ਼ਨ ਦੇ ਕੰਮ ਚੱਲਦਿਆਂ ਜਿਹੜੇ ਪਿੱਲਰਸ ਹੈਗੇ ਨੇ ਜਾਂ ਅੰਦਰ ਦੀਆਂ ਦੀਵਾਰਾਂ ਹੈਗੀਆਂ ਨੇ, ਉਹ ਖੋਖਲੀਆਂ ਹੋਈਆਂ ਤੇ ਉਸ ਤੋਂ ਬਾਅਦ ਇਹ ਬਿਲਡਿੰਗ ਕਲੈਪਸ ਹੋ ਗਈ। ਸਵੇਰੇ ਕਰੀਬ ਕਰੀਬ ਨੌਂ ਸਵਾ ਨੌ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਚੰਡੀਗੜ੍ਹ ਡੀਸੀ ਦਫ਼ਤਰ ਦੇ ਬਿਲਕੁਲ ਨਾਲ ਮਹਿਫਿਲ ਹੋਟਲ ਵਾਲੀ ਬਿਲਡਿੰਗ ਇਹ ਵੱਜਦੀ ਸੀ, ਇਸ ਦਾ ਨਾਮ ਮੰਨਿਆ ਜਾਂਦਾ ਸੀ। ਉਸ ਤੋਂ ਬਾਅਦ ਮਾਲਕ ਵੱਲੋਂ ਇਹ ਬਿਲਡਿੰਗ ਅੱਗੇ ਸੇਲ ਆਊਟ ਕਰ ਦਿੱਤੀ ਗਈ ਤੇ ਇਸ ਬਿਲਡਿੰਗ ਦੇ ਵਿੱਚ ਬਿਲਡਰਸ ਵੱਲੋਂ ਜਿਹੜਾ ਕੰਮ ਜਿਹੜਾ ਕੀਤਾ ਜਾ ਰਿਹਾ ਸੀ ਤੇ ਜੋ ਜੁਐਲਰਸ ਦੀ ਦੁਕਾਨ ਓਪਨ ਹੋ ਰਹੀ ਸੀ, ਤਾਂ ਇਸੇ ਦੇ ਰੈਨੋਵੇਸ਼ਨ ਦੇ ਚੱਲਦੇ ਇਹ ਬਿਲਡਿੰਗ ਕਲੈਪਸ ਹੋਈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਉੱਪਰ ਨਾਲ ਵਾਲਾ ਜਿਹੜਾ ਸ਼ੋਰੂਮ ਹੈਗਾ ਉੱਪਰ, ਉਹ ਵੀ ਪੂਰੀ ਤਰੀਕੇ ਨਾਲ ਡੈਮੇਜ ਹੋ ਚੁੱਕਿਆ। ਹਾਲਾਂਕਿ ਇਸ ਬਿਲਡਿੰਗ ਨੂੰ ਪਹਿਲਾਂ ਹੀ ਅਨਸੇਫ ਘੋਸ਼ਿਤ ਕੀਤਾ ਗਿਆ ਸੀ। ਉਨੱਤੀ ਦਸੰਬਰ ਨੂੰ ਇਸ ਬਿਲਡਿੰਗ ਨੂੰ ਸੀਲ ਕੀਤਾ ਗਿਆ ਸੀ। ਜਦੋਂ ਪ੍ਰਸ਼ਾਸਨ ਵੱਲੋਂ ਦੇਖਿਆ ਗਿਆ ਕਿ ਇਹਦੇ ਵਿੱਚ ਕੰਮ ਚੱਲ ਰਿਹਾ ਤਾਂ ਜਿਹੜਾ ਕੰਮ ਸੇਫ ਤਰੀਕੇ ਨਾਲ ਨਹੀਂ ਹੋ ਰਿਹਾ, ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਇਸ ਬਿਲਡਿੰਗ ਨੂੰ ਜਿਹੜਾ ਹੈਗਾ ਉਹ ਪੂਰੀ ਤਰੀਕੇ ਦੇ ਨਾਲ ਸੀਲ ਕਰ ਦਿੱਤਾ ਗਿਆ ਸੀ। ਜੁਐਲਰਸ ਜਿਹੜੇ ਹੈਗੇ ਸੀ, ਜਿਹੜੇ ਇੱਥੇ ਕੰਮ ਜਿਨ੍ਹਾਂ ਦਾ ਚੱਲ ਰਿਹਾ ਸੀ, ਉਹ ਇਸ ਸਮੇਂ ਫਰਾਰ ਚੱਲ ਰਹੇ ਨੇ ਤੇ ਜਿਹੜੇ ਠੇਕੇਦਾਰ ਜਿਹੜੇ ਕੰਮ ਕਰ ਰਹੇ ਸੀ, ਉਹ ਵੀ ਫਰਾਰ ਚੱਲ ਰਹੇ। ਹਾਲਾਂਕਿ ਉਹਨਾਂ ਦੀ ਤਲਾਸ਼ ਪੁਲਿਸ ਵੱਲੋਂ ਸੈਕਟਰ ਸਤਾਰਾਂ ਪੁਲਿਸ ਸਟੇਸ਼ਨ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਹਾਲ ਫਿਲਹਾਲ ਇਹ ਬਿਲਡਿੰਗ ਕਲੈਪਸ ਜਿਹੜੀ ਹੋਈ ਹੈ, ਉਹਦੇ ਨਾਲ ਇੱਕ ਤਰੀਕੇ ਨਾਲ ਕਹਿ ਲਓ ਕਿ ਜਿਹੜੀਆਂ ਬਾਕੀ ਬਿਲਡਿੰਗ ਅਨਸੇਫ ਹੈਗੀਆਂ ਨੇ, ਉਹਨਾਂ ਦੇ ਉੱਤੇ ਬੜੇ ਵੱਡੇ ਸਵਾਲ ਉੱਠ ਰਹੇ ਨੇ ਹੁਣ ਕਿ ਉਹਨਾਂ ਨੂੰ ਸੀਲ ਕੀਤਾ ਜਾਏਗਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਐਸੀਆਂ ਬਹੁਤ ਸਾਰੀਆਂ ਬਿਲਡਿੰਗਸ ਹੈਗੀਆਂ ਨੇ ਜਿਹੜੀਆਂ ਪੁਰਾਣੀਆਂ ਹੋਣ ਕਰਕੇ ਅਨਸੇਫ ਹੋ ਚੁੱਕੀਆਂ ਨੇ। ਕਰੀਬ ਕਰੀਬ ਇਹ ਬਿਲਡਿੰਗ ਪੰਜਾਹ ਸਾਲ ਪੁਰਾਣੀ ਸੀਗੀ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕੋਰੀਡੋਰ ਵਾਲਾ ਹਿੱਸਾ, ਇਹ ਵੀ ਪੂਰੀ ਤਰੀਕੇ ਦੇ ਨਾਲ ਅੰਦਰ ਧੱਸ ਚੁੱਕਿਆ ਤੇ ਨਾਲ ਜੋ ਸ਼ੋਰੂਮ ਸੀਗਾ ਉਹ ਵੀ ਪੂਰੀ ਤਰੀਕੇ ਨਾਲ ਅੰਦਰ ਧੱਸ ਚੁੱਕਿਆ। ਇਸ ਦੇ ਬਿਲਕੁਲ ਦੂਸਰੀ ਸਾਈਡ ਨਾਲ ਵਾਲਾ ਯੈਸ ਬੈਂਕ ਦਾ ਸ਼ੋਰੂਮ ਹੈਗਾ, ਜਿੱਥੇ ਯੈਸ ਬੈਂਕ ਹੈਗਾ ਤੇ ਨਾਲ ਇਹਦੇ ਕਾਫੀ ਇੰਸਟੀਚਿਊਟ ਵੀ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ ਵੀ ਆਉਂਦੇ ਨੇ ਤੇ ਉਸ ਦੇ ਨਾਲ ਇੱਕ ਤਰੀਕੇ ਨਾਲ ਕਹਿ ਲਓ ਕਿ ਬਿਜ਼ਨਸ ਨੂੰ ਲੈ ਕੇ ਬਹੁਤ ਸਾਰੇ ਆਫਿਸਸ ਵੀ ਹੈਗੇ ਨੇ। ਤਾਂ ਇਹ ਤੁਸੀਂ ਦੇਖੋ ਪੂਰਾ ਜਿਹੜਾ ਇਹ ਕੋਰੀਡੋਰ ਵਾਲਾ ਹਿੱਸਾ ਹੈ, ਇਹ ਦਬ ਚੁੱਕਿਆ ਤੇ ਨਾਲ ਜਿਹੜਾ ਸ਼ੋਰੂਮ ਹੈ ਉਹ ਵੀ ਅੰਦਰ ਧੱਸ ਚੁੱਕਿਆ।
ਹਾਲਾਂਕਿ ਇਹ ਇਹਨਾਂ ਸ਼ੋਰੂਮਾਂ ਦੇ ਬੇਸਮੈਂਟ ਨਹੀਂ ਹੈਗਾ, ਬੇਸਮੈਂਟ ਤੋਂ ਬਿਨਾ ਇਹ ਸ਼ੋਰੂਮ ਹੈਗੇ, ਤਿੰਨ ਮੰਜ਼ਿਲ ਸ਼ੋਰੂਮ। ਇੱਥੇ ਆਮ ਤੌਰ ਦੇ ਉੱਤੇ ਬਹੁਤ ਭੀੜ ਭੜੱਕਾ ਵੀ ਹੁੰਦਾ, ਲੇਕਿਨ ਸਵੇਰ ਦਾ ਸਮਾਂ ਹੋਣ ਦੇ ਕਰਕੇ, ਦਸ ਵਜੇ ਤੋਂ ਪਹਿਲਾਂ ਕਲੈਪਸ ਹੋਣ ਕਰਕੇ ਇੱਥੇ ਬਹੁਤੇ ਲੋਕ ਨਹੀਂ ਹੁੰਦੇ, ਤਾਂ ਇਸ ਕਰਕੇ ਗਨੀਮਤ ਰਹੀ ਕਿ ਇੱਥੇ ਬਚਾਅ ਹੋ ਗਿਆ। ਲੇਕਿਨ ਹਾਲ ਫਿਲਹਾਲ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਇੱਕ ਵੱਡੀ ਲਾਪਰਵਾਹੀ ਜੋ ਜਵੈਲਰਸ ਅੰਦਰ ਕੰਮ ਕਰ ਰਹੇ ਸੀ, ਜਿਨ੍ਹਾਂ ਵੱਲੋਂ ਇਹ ਨਵਾਂ ਆਪਣਾ ਸ਼ੋਰੂਮ ਤਿਆਰ ਕਰਵਾਇਆ ਜਾ ਰਿਹਾ ਸੀ, ਉਹਨਾਂ ਵੱਲੋਂ ਅਣਗਹਿਲੀ ਜ਼ਰੂਰ ਕੀਤੀ ਗਈ ਹੈ, ਜਿਸ ਤਰੀਕੇ ਦੀ ਹੁਣ ਤੱਕ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ, ਇਹਦੇ ਬਿਲਕੁਲ ਸੜਕ ਦੇ ਆਪੋਜ਼ਿਟ ਸਾਈਡ ਵੀ ਕਾਫੀ ਜਵੈਲਰਸ ਨੇ, ਕਾਫੀ ਕਹਿ ਲਓ ਕਿ ਬੈਂਕਸ ਵੀ ਨੇ। ਇਹ ਪੂਰਾ ਏਰੀਆ ਜਿਹੜਾ ਹੈਗਾ ਉਹ ਕਾਫੀ ਚਹਿਲ ਪਹਿਲ ਵਾਲਾ ਹੁੰਦਾ। ਤਾਂ ਅੱਜ ਮੰਡੇ ਸੀਗੀ, ਛੁੱਟੀ ਵੀ ਸੀ ਗੁਰਪੁਰਬ ਦੀ, ਇਸ ਕਰਕੇ ਥੋੜਾ ਬਚਾਅ ਜ਼ਰੂਰ ਹੋਇਆ, ਕਿਉਂਕਿ ਆਮ ਤੌਰ ਤੇ ਇੱਥੇ ਬਹੁਤ ਜ਼ਿਆਦਾ ਰਸ਼ ਵੀ ਦੇਖਣ ਨੂੰ ਇਸ ਏਰੀਏ ਦੇ ਵਿੱਚ ਮਿਲਦਾ। ਤਾਂ ਛੁੱਟੀ ਹੋਣ ਦੇ ਕਰਕੇ ਵੀ ਥੋੜੀ ਬਚਤ ਜ਼ਰੂਰ ਹੁੰਦੀ ਹੋਈ ਦਿਖਾਈ ਦਿੱਤੀ। ਲੇਕਿਨ ਜਿਹੜੀ ਬਿਲਡਿੰਗ ਕਲੈਪਸ ਹੋਇਆ, ਆਪਣੇ ਆਪ ਦੇ ਵਿੱਚ ਬੜੇ ਸਵਾਲ ਹੈ, ਕਿਉਂਕਿ ਇਸ ਤੋਂ ਪਹਿਲਾਂ ਮੋਹਾਲੀ ਦੇ ਵਿੱਚ, ਸੋਹਾਣਾ ਦੇ ਵਿੱਚ ਬਿਲਡਿੰਗ ਕਲੈਪਸ ਹੋਈ ਸੀ, ਜਿਹਦੇ ਵਿੱਚ ਦੋ ਲੋਕਾਂ ਦੇ ਮਰਨ ਦੀ ਖਬਰ ਆਈ ਸੀ ਤੇ ਬਹੁਤ ਲੋਕ ਹੋਰ ਜਿਹੜੇ ਦੱਬੇ ਸੀਗੇ। ਉਹਦੇ ਕਰਕੇ ਕਾਫੀ ਜਿਹੜਾ ਸਵਾਲ ਮੋਹਾਲੀ ਪ੍ਰਸ਼ਾਸਨ ਦੇ ਉੱਤੇ ਵੀ ਸਾਹਮਣੇ ਖੜਿਆ ਹੋਇਆ ਸੀ। ਲੇਕਿਨ ਚੰਡੀਗੜ੍ਹ ਦੇ ਵਿੱਚ ਇਸ ਤਰੀਕੇ ਦਾ ਹਾਦਸਾ ਜਿਹੜਾ ਹੋਣਾ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਕਰਦਾ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਬਿਲਡਿੰਗ ਕਲੈਪਸ ਹੋਈ, ਡਿੱਗੀ। ਹਾਲੇ ਤੱਕ ਪ੍ਰਸ਼ਾਸਨ ਵੱਲੋਂ ਇਸ ਤਰੀਕੇ ਦੀ ਕੋਈ ਅਨਾਉਂਸਮੈਂਟ ਨਹੀਂ ਕੀਤੀ ਗਈ ਕਿ ਇਹਦੇ ਵਿੱਚ ਕੋਈ ਲੋਕ ਫਸੇ, ਨਾ ਹੀ ਕੋਈ ਰੈਸਕਿਊ ਆਪਰੇਸ਼ਨ ਹਾਲੇ ਤੱਕ ਸ਼ੁਰੂ ਹੋਇਆ। ਹਾਲਾਂਕਿ ਇਹ ਜਿਹੜਾ ਪੂਰਾ ਏਰੀਆ ਹੈਗਾ, ਇਸ ਏਰੀਏ ਦੇ ਵਿੱਚ ਜ਼ਿਆਦਾ ਲੋਕ ਨਹੀਂ ਆਉਂਦੇ, ਲੇਕਿਨ ਇਹ ਬਿਲਡਿੰਗ ਜਿਹੜੀ ਹੈਗੀ ਆ ਉਹ ਆਪ ਜ਼ਰੂਰ ਅਨਸੇਫ ਸੀਗੀ, ਜਿਹਨੂੰ ਸੀਲ ਵੀ ਕੀਤਾ ਗਿਆ ਸੀ ਪ੍ਰਸ਼ਾਸਨ ਵੱਲੋਂ। ਤਾਂ ਇਹ ਤਸਵੀਰਾਂ ਨੇ, ਸਿੱਧੀਆਂ ਤਸਵੀਰਾਂ। ਨਾਲ ਵਾਲਾ ਜਿਹੜਾ ਸ਼ੋਰੂਮ ਹੈਗਾ ਜਿਹੜਾ ਤੁਸੀਂ ਦੇਖੋ, ਉਹ ਵੀ ਅਨਸੇਫ ਨੇ। ਕਿਸੇ ਵੀ ਤਰੀਕੇ ਸਮੇਂ ਇਹ ਜਿਹੜੇ ਸ਼ੋਰੂਮ ਹੈਗੇ ਨਾਲ ਵਾਲੇ, ਇਹ ਵੀ ਗਿਰ ਸਕਦੀ ਹੈ, ਕਿਉਂਕਿ ਤੁਸੀਂ ਦੇਖੋ ਵਿੱਚ ਦਰਾੜਾਂ ਪੈ ਚੁੱਕੀਆਂ ਨੇ, ਬਹੁਤ ਵੱਡੇ ਵੱਡੇ ਹੋਲ ਹੈਗੇ ਨੇ ਤੇ ਅਨਸੇਫ ਹੈ। ਬਿਲਡਿੰਗ ਨੂੰ ਕੋਈ ਸਹਾਰਾ ਨਹੀਂ ਹੈਗਾ, ਬਿਲਡਿੰਗ ਕਿਸੇ ਵੀ ਤਰੀਕੇ ਸਮੇਂ ਇਹ ਵੀ ਗਿਰ ਸਕਦੀ ਹੈ। ਹਾਲਾਂਕਿ ਪ੍ਰਸ਼ਾਸਨ ਇਸ ਨੂੰ ਲੈ ਕੇ ਕੀ ਇਹਤਿਆਤ ਵਰਤਦਾ, ਉਹ ਦੇਖਣ ਵਾਲੀ ਗੱਲ ਹੋਏਗੀ। ਤਾਂ ਹਾਲ ਫਿਲਹਾਲ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਕਿ ਚੰਡੀਗੜ੍ਹ ਸੈਕਟਰ ਸਤਾਰਾਂ ਡੀਸੀ ਦਫ਼ਤਰ ਦੇ ਬਿਲਕੁਲ ਨਾਲ ਦੀਆਂ ਨੇ। ਡੀਸੀ ਦਫ਼ਤਰ ਉਹ ਦਫ਼ਤਰ ਜਿੱਥੇ ਪੂਰੇ ਸ਼ਹਿਰ ਦਾ ਪ੍ਰਸ਼ਾਸਨ ਚਲਾਇਆ ਜਾਂਦਾ, ਦਾਰੋਮਦਾਰ ਸਾਰਾ ਡੀਸੀ ਦਫ਼ਤਰ ਕੋਲ, ਉਹਦੇ ਬਿਲਕੁਲ ਨਾਲ ਇਸ ਤਰੀਕੇ ਦਾ ਹਾਦਸਾ ਹੋ ਜਾਣਾ ਆਪਣੇ ਆਪ ਦੇ ਵਿੱਚ ਬੜੇ ਸਾਰੇ ਸਵਾਲ ਖੜੇ ਕਰਦਾ। ਤਾਂ ਇਹ ਤਸਵੀਰਾਂ ਨੇ ਚੰਡੀਗੜ੍ਹ ਦੀਆਂ। ਚੰਡੀਗੜ੍ਹ ਦੇ ਵਿੱਚ ਇਹ ਜਿਹੜੀ ਬਿਲਡਿੰਗ ਕਲੈਪਸ ਹੋਈ ਹੈ, ਹਾਲਾਂਕਿ ਇਹਦੇ ਵਿੱਚ ਹਾਦਸੇ ਦੇ ਵਿੱਚ ਕਿਸੇ ਵਿਅਕਤੀ ਦੇ ਫਸੇ ਹੋਣ ਦੀ ਜਾਂ ਫਿਰ ਮਰਨ ਦੀ ਕੋਈ ਖਬਰ ਨਹੀਂ ਆਈ, ਇਹ ਗਨੀਮਤ ਰਹੀ ਆ। ਲੇਕਿਨ ਅਗਰ ਗੱਲ ਕਰੀਏ ਇੱਥੇ ਬਿਲਡਿੰਗਸ ਦੀ ਆਸ-ਪਾਸ ਦੀਆਂ, ਉਹ ਬਿਲਡਿੰਗ ਜ਼ਰੂਰ ਅਨਸੇਫ ਦਿਖਾਈ ਦੇ ਰਹੀਆਂ ਨੇ। ਤਾਂ ਇਸ ਤਰੀਕੇ ਦੀ ਇਹ ਇੱਕ ਮਹੀਨੇ ਦੇ ਵਿੱਚ ਦੂਸਰੀ ਘਟਨਾ ਹੈਗੀ ਆ, ਜਦੋਂ ਮੋਹਾਲੀ ਦੇ ਵਿੱਚ ਸੋਹਾਣਾ ਦੇ ਵਿੱਚ ਬਿਲਡਿੰਗ ਡਿੱਗੀ ਤੇ ਉਸ ਤੋਂ ਬਾਅਦ ਚੰਡੀਗੜ੍ਹ ਸੈਕਟਰ ਸਤਾਰਾਂ ਦੇ ਵਿੱਚ ਬਿਲਡਿੰਗ ਡਿੱਗਦੀ ਆ, ਤਾਂ ਆਪਣੇ ਆਪ ਦੇ ਵਿੱਚ ਬੜੇ ਸਵਾਲ ਖੜੇ ਹੋ ਜਾਂਦੇ ਨੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਰ, PTC News, ਚੰਡੀਗੜ੍ਹ।